Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਵਿਸਾਖੀ ਦੇ ਦਿਨ ਆ ਰਹੇ ਨੇ। ਦੁਨੀਆ ਭਰ ਦੇ ਵਿੱਚ ਵਿਸਾਖੀ ਦੇ ਨਗਰ ਕੀਰਤਨ ਕੱਢੇ ਜਾ ਰਹੇ ਨੇ। ਪਹਿਲਾਂ ਜਲੂਸ ਕਹਿੰਦੇ ਸੀ, ਅੱਜ ਕੱਲ੍ਹ ਨਗਰ ਕੀਰਤਨ ਹੈ। ਔਰ ਖਾਸ ਕਰਕੇ ਜ਼ਿਆਦਾਤਰ ਸਿੱਖਾਂ ਨੂੰ ਇਸ ਗੱਲ ਬਾਰੇ ਹੁਣ ਹੌਲੇ ਹੌਲੇ ਜਾਗਰੂਕਤਾ ਆ ਰਹੀ ਹੈ ਕਿ ਦਸ਼ਮੇਸ਼ ਪਾਤਸ਼ਾਹ ਨੇ ਖੰਡੇ ਬਾਟੇ ਦੀ ਪਹੁਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸਾਖੀ ਵਾਲੇ ਦਿਨ ਕਿਉਂ ਦਿੱਤੀ, ਕਿਉਂਕਿ ਵਿਸਾਖੀ ਪਹਿਲਾਂ ਵੀ ਮਨਾਈ ਜਾਂਦੀ ਸੀ। ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ ਜਿਹੜਾ, ਉਹ ਪਹਿਲੀ ਵਿਸਾਖ ਦਾ ਹੋਣ ਕਰਕੇ ਦੁਨੀਆ ਭਰ ਦੇ ਵਿੱਚ ਅੱਜ ਵੀ ਵਿਸਾਖੀ ਮਨਾਈ ਜਾਂਦੀ ਹੈ। ਸਾਡੇ ਵੀ 13 ਅਪ੍ਰੈਲ ਨੂੰ ਬਕਾਇਦਾ ਗ੍ਰੈਂਡ ਤਾਜ ਬੈਂਕਟ ਹਾਲ ਦੇ ਵਿੱਚ ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਤੇ ਖਾਲਸਾ ਸੰਪੂਰਨਤਾ ਦਿਵਸ ਮਨਾਇਆ ਜਾ ਰਿਹਾ ਹੈ। 14 ਤਰੀਕ ਨੂੰ ਗੁਰਦੁਆਰਾ ਸਾਹਿਬ ਸਿੰਘ ਸਭਾ, 5 ਵਰੇ ਹੋ ਗਏ ਨੇ, 6ਵਾਂ ਵਰ੍ਹਾ ਐਤਕੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਉਸੇ ਦਿਨ ਵਿਸਾਖੀ ਵਾਲੇ ਦਿਨ ਮਨਾਇਆ ਜਾ ਰਿਹਾ ਹੈ। ਇਹ ਅਚਨਚੇਤ ਦੇਖਦੇ ਦੇਖਦੇ ਪਹਿਲੀ ਵਿਸਾਖ ਤੋਂ ਕੱਤਕ ਦੀ ਪੁੰਨਿਆ ਬਣਿਆ ਕਿਉਂ? ਇਹਦੇ ਬਾਰੇ ਇਤਿਹਾਸਕਾਰ, ਖੋਜੀ, ਇੱਕ ਚਿੰਤਕ, ਸਿੱਖ ਚਿੰਤਕ ਜਿਹੜੇ ਬਚਪਨ ਤੋਂ ਕਈ ਪੀੜ੍ਹੀਆਂ ਤੋਂ ਇਸ ਪਾਸੇ ਜੁੜੇ ਹੋਏ ਨੇ, ਮੇਰੀ ਮੁਰਾਦ ਹੈ ਸਿੰਘ ਸਭਾ ਇੰਟਰਨੈਸ਼ਨਲ ਤੋਂ ਸਰਦਾਰ ਗੁਰਚਰਨ ਸਿੰਘ ਬਰਾੜ ਵੀ ਕਹਿ ਦਿੰਦੇ ਆ ਕਈ, ਕਈ ਜਿਉਣ ਵਾਲਾ ਵੀ ਕਹਿ ਦਿੰਦੇ ਆ। ਆਓ ਉਹਨਾਂ ਦਾ ਕਰਦੇ ਆ ਸਵਾਗਤ। ਵੀਰ ਗੁਰਚਰਨ ਸਿੰਘ ਜੀ, ਸਭ ਤੋਂ ਪਹਿਲਾਂ ਪ੍ਰੋਗਰਾਮ Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਸਰਦਾਰ kuldeep singh. ਸਰਦਾਰ kuldeep singh ਜੀ, ਤੁਹਾਡਾ ਤੇ Dillan Di Saanjh ਦੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਮੈਨੂੰ ਆਪਣੇ ਕੀਮਤੀ ਸਮੇਂ ਚੋਂ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ। ਸਭ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਸ਼ੰਕਾ ਕਲੀਅਰ ਕਰੋ, ਇਹ ਕਿਵੇਂ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਜਾ ਕੇ ਦੇਖੀਦਾ ਹੈ ਤੇ ਉੱਥੇ ਲਿਖਿਆ ਹੈ ਕਿ 15 ਅਪ੍ਰੈਲ 1469 ਨੂੰ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੋਇਆ।
ਹਾਂਜੀ।
ਮਨਾਉਣ ਲੱਗ ਪਏ ਕੱਤਕ ਦੀ ਪੁੰਨਿਆ ਨੂੰ। ਇਹ ਕੱਤਕ ਦੀ ਪੁੰਨਿਆ ਕਿਵੇਂ ਵਿੱਚ ਆਈ ਸੀ? ਕਲੀਅਰ ਕਰੋ ਥੋੜਾ ਜਿਹਾ ਪੁਆਇੰਟ।
ਮੇਰੇ ਕੋਲ ਜੀ 4-5 ਕਿਤਾਬਾਂ ਹੈ, ਆਪਾਂ ਰੈਫਰੈਂਸ ਸਾਰੀਆਂ ਕਿਤਾਬਾਂ ਤੋਂ ਥੋੜ੍ਹੇ ਥੋੜ੍ਹੇ ਲੈ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਕੱਤਕ ਕੇ ਵਿਸਾਖ ਕਿਤਾਬ ਜਦੋਂ ਇਹ ਲਿਖੀ ਗਈ ਤਾਂ ਭਾਈ ਵੀਰ ਸਿੰਘ ਹੋਣਾ ਨੇ ਕਿਹਾ, ਇਹ ਆਪਣੀ ਮੇਰੇ ਕੋਲ ਸਾਥੀ ਮਹਿਲ ਪਹਿਲੇ ਕੀ ਹੈ ਕਿਤਾਬ, ਉਹਦੇ ਵਿੱਚ ਇਹ ਦਰਜ ਹੈ ਭਾਈ ਵੀਰ ਸਿੰਘ ਦੇ ਬਿਆਨ ਕਿ ਸਿੱਖਾਂ ਵਾਸਤੇ ਇਹ ਬੜੀ ਇੱਕ ਕੀਮਤੀ ਸੁਗਾਤ ਹੈ। ਪਰ ਭਾਈ ਵੀਰ ਸਿੰਘ ਹੋਣੀ ਸਿੱਖ ਧਰਮ ਦੇ ਸੱਚੇ ਸੁੱਚੇ ਸੇਵਕ ਨਹੀਂ ਸਨ, ਸਗੋਂ ਉਹ ਬਾਲਾ ਲਾਬੀ ਦੇ ਅਸਰ ਹੇਠਾਂ ਸੀ ਤੇ ਉਹਨਾਂ ਨੇ ਇਹ ਕਿਤਾਬ ਜਿੰਨੀ ਕੁ ਉੱਤੇ ਵੰਡੀ ਗਈ ਵੰਡੀ ਗਈ, ਬਾਕੀ ਇਹਦੀ ਵਿਕਰੀ ਐਟ ਏ ਟਾਈਮ ਸਟੇਜ ਤੋਂ ਬੰਦ ਕਰਵਾ ਕੇ ਇਹਨੂੰ ਬੰਦ ਕਰ ਦਿੱਤਾ। ਤੇ ਕੁਦਰਤੀ ਗੱਲ ਕਿ ਕਹਿੰਦੇ ਹੁੰਦੇ ਸੱਚ ਛੁਪਾਇਆ ਨਹੀਂ ਛੁਪਦਾ। ਹੀਰਾ ਸਿੰਘ ਦਰਦ ਹੋਣਾ ਦੀ ਮੈਂ ਕਿਤਾਬ ਪੜ੍ਹ ਰਿਹਾ ਸੀ, ਉਹ ਕਹਿੰਦਾ ਕੁਦਰਤੀ ਤੇ ਕਰਿਸ਼ਮਾ ਹੋਇਆ ਕਿ ਬਾਗਬਾਨਪੁਰਾ ਜਿਹੜਾ ਅੱਜ ਲਾਹੌਰ ਦੇ ਵਿੱਚ ਹੈਗਾ, ਉੱਥੇ ਇੱਕ ਲਾਇਬ੍ਰੇਰੀ ਆ ਗੁਰਬਖਸ਼ ਸਿੰਘ ਹੋਣਾ ਦੀ, ਉਹਦੇ ਵਿੱਚੋਂ ਉਹਨਾਂ ਨੇ ਇਹ ਕਿਤਾਬ ਲੱਭੀ ਤੇ ਫੇਰ ਲੱਭ ਕੇ ਇਹਨੂੰ 1900 ਮੇਰੇ ਖਿਆਲ 34 ਦੇ ਵਿੱਚ ਦੁਬਾਰਾ, ਪਹਿਲਾਂ ਇਹ 1912 ਜਾਂ 13 ਦੇ ਵਿੱਚ ਲਿਖੀ ਗਈ ਹੈ, ਕਰਮ ਸਿੰਘ ਹਿਸਟੋਰੀਅਨ ਨੇ ਜਿਉਂਦੇ ਜੀ ਆਪਣੀ ਕਿਤਾਬ ਇਹ ਛਾਪੀ, ਪਰ ਇਹਦੀ ਵਿਕਰੀ ਬੰਦ ਕਰਵਾਤੀ ਭਾਈ ਵੀਰ ਸਿੰਘ ਹੋਣਾ ਨੇ। ਔਰ ਇਹਦੇ ਕਿਤਾਬ ਦੇ 122 ਪੰਨੇ ਤੇ ਲਿਖਿਆ ਹੋਇਆ ਹੈ ਇਹ 1925 ਦੀ ਹੀ ਗੱਲ ਹੈ ਕਿ ਸ੍ਰੀ ਨਨਕਾਣਾ ਸਾਹਿਬ ਤੱਕ ਕੱਤਕ ਪੂਰਨਮਾਸ਼ੀ ਦਾ ਗੁਰਪੁਰਬ ਮਨਾਉਣਾ ਆਰੰਭ ਹੋਇਆ। ਉਸ ਤੋਂ ਪਹਿਲਾਂ ਇਸ ਦਿਨ ਨੂੰ ਉੱਥੇ ਕੋਈ ਜਾਣਦਾ ਵੀ ਨਹੀਂ ਸੀ। 60 ਕੁ ਵਰ੍ਹੇ ਹੋਰ ਇਸ ਤਰ੍ਹਾਂ ਲੰਘ ਗਏ ਤਾਂ ਲੋਕੀ ਆਖਣ ਲੱਗ ਪੈਣਗੇ ਕਿ ਇਹ ਗੁਰਪੁਰਬ ਮੁੱਢ ਤੋਂ ਹੀ ਕੱਤਕ ਪੂਰਨਮਾਸ਼ੀ ਨੂੰ ਨਨਕਾਣਾ ਸਾਹਿਬ ਮਨਾਇਆ ਜਾਂਦਾ ਰਿਹਾ ਹੈ। ਸੋ ਕਰਮ ਸਿੰਘ ਹਿਸਟੋਰੀਅਨ ਚਸ਼ਮਦੀਦ ਗਵਾਹ ਹਨ ਇਸ ਦੇ ਕਿ 1925 ਚ ਪਹਿਲੀ ਵਾਰ ਨਨਕਾਣਾ ਸਾਹਿਬ ਇਹ ਗੁਰਪੁਰਬ ਮਨਾਇਆ ਗਿਆ ਕੱਤਕ ਦੀ ਪੂਰਨਮਾਸ਼ੀ ਨੂੰ। ਕੱਤਕ ਦੀ ਪੂਰਨਮਾਸ਼ੀ ਨੂੰ ਮਨਾਉਣ ਦਾ ਇੱਕ ਹੋਰ ਇਤਿਹਾਸਕ ਹੈਗਾ ਕਿ ਸੰਤ ਸਿੰਘ ਜਿਹੜਾ ਆਪਣਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਕਾਫੀ ਅਸਰ ਰਸੂਖ ਰੱਖਦਾ ਸੀ, ਉਦੋਂ ਰਾਮ ਤੀਰਥ ਮੇਲਾ ਜਿਹੜਾ ਅੰਮ੍ਰਿਤਸਰ ਹੈ, ਸਾਰੇ ਸਿੱਖ ਨੂੰ ਤਾਂ ਕੁਝ ਵੀ ਮਿਲ ਜੇ, ਚਾਹੇ ਹਨੂੰਮਾਨ ਮੰਦਿਰ ਮਿਲ ਜੇ, ਚਾਹੇ ਕੁਝ ਵੀ ਮਿਲ ਜੇ, ਸ਼ਨੀਚਰ ਦੇਵਤਾ ਵੀ ਇਹਨਾਂ ਨੇ ਮਨਾਉਣਾ ਹੈ।
ਇਹ ਉੱਥੇ ਬਹੁਤ ਜਾਂਦੇ ਸੀ, ਮੇਲੇ ਵੇਖਣ ਜਾਂਦੇ ਆ। ਸਾਡਾ ਇਹਦੇ ਨਾਲ ਕੋਈ ਸੰਬੰਧ ਧਾਰਮਿਕ ਨਹੀਂ ਹੈਗਾ, ਪਰ ਲੋਕ ਮੇਲਿਆਂ ਤੇ ਤੁਰੇ ਫਿਰਦੇ ਕਿਉਂਕਿ ਵਿਹਲੇ ਹੁੰਦੇ ਆ ਤੇ ਇਹਨਾਂ ਨੂੰ ਬਸ ਖੁਸ਼ੀ ਵਾਸਤੇ ਕੋਈ ਨਾ ਕੋਈ ਪਲ ਛੱਡਣਾ ਨਹੀਂ, ਚਾਹੇ ਉਹ ਦੇਵੀ ਮਾਤਾ ਦੇ ਮੰਦਿਰ ਜਾਣ ਜਾਂ ਕਿਤੇ ਵੀ ਜਾਣ, ਅਸੀਂ ਕੁਝ ਨਹੀਂ ਛੱਡਣਾ। ਸੰਤ ਸਿੰਘ ਮਸਕੀਨ ਹੋਣਾ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਰਾਏ ਕਰਕੇ ਇਹ ਕਰ ਲਿਆ ਕਿ ਉਧਰ ਲੋਕ ਬਹੁਤ ਜਾਂਦੇ ਆ ਤੇ ਆਪਣੀ ਗੋਲਕ ਜਾਂਦੀ ਆ ਘੱਟ, ਆਪਾਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਇਸ ਦਿਨ ਤੇ ਮਨਾਉਣਾ ਸ਼ੁਰੂ ਕੀਤੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਹੀ ਸ਼ੁਰੂ ਕੀਤਾ ਗਿਆ ਹੁਣ ਪੰਜਾਬ ਦੇ ਵਿੱਚ, ਪਰ ਨਨਕਾਣਾ ਸਾਹਿਬ 1925 ਤੱਕ ਉਸੇ ਦਿਨ ਨੂੰ ਮਨਾਇਆ ਜਾਂਦਾ ਰਿਹਾ।
ਅੱਛਾ
ਚਲੋ ਉਦੋਂ ਤਾਂ ਅਸੀਂ ਰਾਜ ਭਾਗ ਦੇ ਅਸਰ ਰਸੂਖ ਹੇਠਾਂ ਸ਼ੁਰੂ ਕਰ ਲਿਆ, ਅੱਜ ਇਹਨੂੰ ਵਾਪਸ ਲੈ ਕੇ ਜਾਣਾ ਹੋਰ ਵੀ ਬੜਾ ਮੁਸ਼ਕਲ ਹੈ। ਉਸ ਤੋਂ ਅੱਗੇ ਵੀ ਮੇਰੇ ਕੋਲ ਸਾਖੀ ਮਹਿਲ ਪਹਿਲੇ ਕੀ ਸਾਖੀਕਾਰ ਸਿੰਘਾਂ ਉੱਪਰ ਤੇ ਐਸ ਐਸ ਪਦਮ ਮਲੇਰਕੋਟਲੇ ਵਾਲੇ ਪ੍ਰੋਫੈਸਰ ਹੈਗੇ ਆ ਜਿਹੜੇ, ਜਿਨ੍ਹਾਂ ਨੇ ਇਹ ਕਿਤਾਬ ਬੜਾ ਭਾਰੀ ਖੋਜ ਵਰਕ ਹੈ। ਇਹਨਾਂ ਦੀਆਂ ਦੋ ਕਿਤਾਬਾਂ ਜੀ ਹੈ ਤਾਂ ਤਿੰਨ, ਤੀਜੀ ਮੇਰੇ ਕੋਲ ਆਈ ਨਹੀਂ ਹੈ, ਪਰ ਦੋ ਕਿਤਾਬਾਂ ਮੇਰੇ ਕੋਲ ਹੈ। ਜਿਹੜੀ 100 ਸਾਖੀ ਭਾਈ ਮਨੀ ਸਿੰਘ ਵਾਲੀ ਕਹੀ ਜਾਂਦੀ ਹੈ, ਉਹਦਾ ਵੀ ਕਰਤਾ ਆਪਣਾ ਸੂਰਤ ਸਿੰਘ ਹੈਗਾ।
ਜੀ।
ਤੇ ਅਸੀਂ ਜੇ ਕੋਈ ਕਿਤਾਬ ਦੀ ਪਾਪੂਲਰਿਟੀ ਕਰਨੀ ਹੋਵੇ ਤਾਂ ਉਹਨਾਂ ਨੂੰ ਅਸੀਂ ਵੱਡੇ ਵੱਡੇ ਸਿੱਖਾਂ ਦੇ ਨਾਂ ਤੇ ਚਾਲੂ ਕਰਦੇ ਹਾਂ, ਮਰਦਾਨੇ ਦੇ ਨਾਂ ਤੇ, ਭਾਈ ਮਨੀ ਸਿੰਘ ਦੇ ਨਾਂ ਤੇ, ਬਾਬਾ ਦੀਪ ਸਿੰਘ ਦੇ ਨਾਂ ਤੇ। ਸੋ ਇਸ ਕਿਤਾਬ ਦੇ ਵਿੱਚੋਂ ਇੱਕ ਮੈਨੂੰ ਨਵਾਂ ਹੋਰ ਪੁਆਇੰਟ ਮਿਲਿਆ ਕਿ ਗੁਰੂ ਨਾਨਕ ਸਾਹਿਬ ਦੇ ਬੰਸ ਦੇ ਵਿੱਚੋਂ ਡੇਰਾ ਬਾਬਾ ਨਾਨਕ 10ਵੀਂ ਪੀੜ੍ਹੀ ਬਾਬਾ ਸੁਖਬੰਸੀ ਹੈ ਤੇ ਉਹਨਾਂ ਨੇ ਨਾਨਕ ਬੰਸ ਪ੍ਰਕਾਸ਼ ਦਾ ਨਾਂ ਇੱਕ ਗ੍ਰੰਥ ਲਿਖਿਆ ਹੋਇਆ ਹੈ। ਤੇ ਇਸ ਕਿਤਾਬ ਦੇ 218 ਪੰਨੇ ਦੇ ਉੱਤੇ ਉਹ ਬਕਾਇਦਾ ਲਿਖ ਕੇ ਦੱਸਦੇ ਸਾਨੂੰ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਜਨਮ ਦਿਨ ਹੈ, ਜੋ ਜਨਮ ਦਿਵਸ ਵਿਸਾਖ ਸੁਦੀ 3 ਦੱਸਦੀ ਹੈ, ਇਸ ਦੇ ਲੇਖ ਕੋਲ ਹੋਣ ਦੇ ਬਾਵਜੂਦ ਵੀ ਸ੍ਰੀ ਚੰਦ ਦੇ ਜਨਮ ਦਿਵਸ ਨੂੰ ਉਹਨਾਂ ਨੇ ਪਿਤਾ ਦੇ ਜਨਮ ਗੁਰੂ ਨਾਨਕ ਦੇਵ ਜੀ ਨਾਲ ਰੱਡ ਗੱਲ ਕਰਨਾ ਠੀਕ ਨਹੀਂ ਸਮਝਿਆ।
ਓਕੇ।
ਇਹ ਉਸ ਜਿਹੜਾ ਗੁਰੂ ਨਾਨਕ ਸਾਹਿਬ ਤੋਂ 10ਵੀਂ ਪੀੜ੍ਹੀ ਹੈ ਬਾਬਾ ਸੁਖਬੰਸੀ, ਇਹ ਉਹਦੀ ਗੱਲ ਹੈ। ਤੇ ਇਸ ਗ੍ਰੰਥ ਦੇ ਵਿੱਚ ਮੈਂ ਇਹਨੂੰ ਦੋ ਵਾਰਾਂ ਗਿਆ ਜੀ, ਇੱਕ ਵਾਰ ਤਾਂ ਪਹਿਲਾਂ ਕਰਤਾਰਪੁਰ ਜਾ ਕੇ ਆਇਆ 1923, ਸੋਰੀ 2023 ਦੇ ਵਿੱਚ ਜੂਨ ਦੇ ਵਿੱਚ, ਉੱਥੇ ਕੋਈ ਗ੍ਰੰਥ ਨਹੀਂ ਲੱਭਾ। ਫਿਰ ਮੈਂ ਇਸ ਸਾਲ ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ ਗੁਰਦਾਸਪੁਰ 'ਚ, ਉੱਥੇ ਜਿਹੜੇ ਜਿਨ੍ਹਾਂ ਨੇ ਕੋਲ ਗ੍ਰੰਥ ਹੈਗੇ ਆ ਉਹ ਕਹੇ ਜੀ ਦਿੱਲੀ ਗਏ ਆ ਅਵਤਾਰ ਸਿੰਘ ਹੋਣੀ। ਚਲੋ ਐਤਕੀ ਮੈਂ ਫੇਰ ਜਾਵਾਂਗਾ, ਫੇਰ ਲੱਭ ਕੇ ਆਵਾਂਗੇ, ਜੇ ਲੱਭ ਗਿਆ ਤਾਂ ਉਸ ਗ੍ਰੰਥ ਦੀ ਕਾਪੀ ਉਸ ਪੇਜ ਦੀ ਵੀ ਦੇ ਦਿਆਂਗਾ ਸਿੱਖ ਸੰਗਤਾਂ ਨੂੰ। ਬਕਾਇਦਾ ਉਹਦੇ ਵਿੱਚ ਲਿਖਿਆ ਹੋਇਆ ਵੀ ਸ੍ਰੀ ਚੰਦ ਦਾ ਜਿਹੜਾ ਜਨਮ ਹੈਗਾ ਉਹ ਕੱਤਕ ਦੀ ਪੂਰਨਮਾਸ਼ੀ ਨੂੰ ਹੈ ਤੇ ਗੁਰੂ ਨਾਨਕ ਸਾਹਿਬ ਦਾ ਵਿਸਾਖ ਸੁਦੀ ਤੀਜ ਨੂੰ ਆ। ਸਾਡੇ ਕੋਲ ਜਨਮ ਸਾਖੀ ਪਰੰਪਰਾ ਕਿਤਾਬ ਹੈਗੀ ਹੈ, ਡਾਕਟਰ ਕਿਰਪਾਲ ਸਿੰਘ ਪਟਿਆਲਾ ਯੂਨੀਵਰਸਿਟੀ ਵਾਲਿਆਂ ਦੀ ਲਿਖੀ ਹੋਈ ਹੈ।
ਓਕੇ।
ਇਹਦੇ ਵਿੱਚ ਵੀ ਕਿਧਰੇ ਵੀ ਛੋੜ ਕੇ ਭਾਈ ਬਾਲੇ ਦੀ ਜਿਹੜੀ ਸਾਖੀ ਹੈ, ਜਨਮ ਸਾਖੀ ਹੈ ਲਿਖੀ ਗਈ, ਉਹ ਭਾਈ ਬਾਲੇ ਵਾਲੀ ਜਨਮ ਸਾਖੀ ਸਿੱਖਾਂ ਨੂੰ ਮੈਂ ਦੱਸ ਦੇਵਾਂ, ਇਹ ਗੁਰੂ ਨਾਨਕ ਸਾਹਿਬ ਦੇ ਚਲਾਣਾ ਕਰਨ ਤੋਂ 122-23 ਸਾਲ 1658 ਕਹਿੰਦੇ ਆ, 1658 ਦੇ ਵਿੱਚ ਲਿਖੀ ਗਈ।
ਮਤਲਬ ਗੁਰੂ ਅਰਜਨ ਪਾਤਸ਼ਾਹ ਵੀ ਚੜ੍ਹਾਈ ਕਰ ਚੁੱਕੇ ਆ ਉਦੋਂ।
ਓਕੇ।
ਫਿਰ ਜਦੋਂ ਮੈਂ ਬਾਲੇ ਵਾਲੀ ਸਾਖੀ ਨੂੰ ਚੰਗੀ ਤਰ੍ਹਾਂ ਘੋਖਦਾ ਤਾਂ ਉਹਦੇ ਦੂਜੇ ਜਾਂ ਤੀਜੇ ਪੇਜ ਤੇ ਹੀ ਆ ਜਾਂਦਾ ਹੈ, ਭਾਈ ਕੋਈ ਬੰਦਾ ਲੱਭੋ, ਗੁਰੂ ਅੰਗਦ ਸਾਹਿਬ ਦੇ ਆਪਣੇ ਮੂੰਹ ਚੋਂ ਅਖਵਾਇਆ ਜਾਂਦਾ ਇਹ, ਕੋਈ ਬੰਦਾ ਲੱਭੋ ਜਿਹੜਾ ਗੁਰੂ ਨਾਨਕ ਸਾਹਿਬ ਦਾ ਸਾਥੀ ਰਿਹਾ ਹੋਵੇ ਤੇ ਸਾਨੂੰ ਗੁਰੂ ਨਾਨਕ ਸਾਹਿਬ ਦੇ ਜੀਵਨ ਬਾਰੇ ਚੰਗੀ ਤਰ੍ਹਾਂ ਦੱਸੇ ਕੋਈ। ਤੇ ਅਗੇ ਭਾਈ ਬਾਲਾ ਆਉਂਦੇ ਆ, ਭਾਈ ਬਾਲੇ ਨੂੰ ਸੱਦਿਆ ਜਾਂਦਾ ਤੇ ਉਹਨੂੰ ਪੁੱਛਦੇ ਆ, ਭਾਈ ਤੂੰ ਕੌਣ? ਕਹਿੰਦੇ ਮੈਂ ਬਾਲਾ ਸੰਧੂ। ਹੁਣ ਆਪਾਂ ਇੱਥੇ ਖੜ ਕੇ ਵਿਚਾਰ ਕਰੀਏ, ਗੁਰੂ ਨਾਨਕ ਸਾਹਿਬ ਦੇ ਅਖੀਰਲੇ ਸਮੇਂ ਤੋਂ 7.5-8 ਸਾਲ ਪਹਿਲਾਂ ਬਾਬਾ ਲਹਿਣਾ ਜੀ ਉਹਨਾਂ ਦੀ ਸ਼ਰਨ ਚ ਆ ਜਾਂਦੇ ਆ, ਉਹਨਾਂ ਕੋਲ ਰਹਿੰਦੇ ਆ ਔਰ ਹਰ ਰੋਜ਼ ਉਹ ਇੱਕ ਵਾਰ ਉਹਨਾਂ ਕੋਲ ਆਏ, ਮੁੜ ਕੇ ਵਾਪਸ ਨਹੀਂ ਗਏ।
ਬਿਲਕੁਲ।
ਹਾਂਜੀ, ਉਹਨਾਂ ਕੋਲ ਰਹਿੰਦੇ ਹੋਣ ਤੇ ਬਾਲਾ ਗੁਰੂ ਨਾਨਕ ਸਾਹਿਬ ਦਾ ਸਾਥੀ ਹੋਵੇ ਤਾਂ ਉਹ 7 ਸਾਲ 8 ਸਾਲ ਮਿਲਣੀ ਨਾ ਹੋਵੇ ਬਾਬੇ ਨਾਨਕ ਨੂੰ, ਇਹ ਨਹੀਂ ਹੋ ਸਕਦਾ। ਇਸ ਕਰਕੇ ਇਹ ਸਾਥੀ ਹੈ ਹੀ ਨਹੀਂ। ਔਰ ਜਦੋਂ ਮੈਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇਖਦਾ, ਜਿਹੜੇ ਸਰੋਤੇ ਜਨ ਸੁਣਦੇ ਆ ਉਹ ਵੀ ਵੇਖ ਲੈਣ, 11ਵੀਂ ਵਾਰ ਦੀ 13ਵੀਂ ਪੌੜੀ ਤੋਂ ਲੈ ਕੇ 25ਵੀਂ 26ਵੀਂ ਪੌੜੀ ਤੱਕ ਆਪਣੇ ਗੁਰੂ ਸਾਹਿਬਾਨ, 6 ਗੁਰੂ ਸਾਹਿਬਾਨ ਦੇ ਸਿੱਖਾਂ ਦੇ ਮੋਟੇ-ਮੋਟੇ ਨਾਮ ਲਿਖੇ ਹੋਏ ਆ, ਜਿਹੜੇ ਬਹੁਤ ਪਾਪੂਲਰ ਸੀ ਤੇ ਉਹਨਾਂ ਦੇ ਨਾਲ ਹਰ ਵਕਤ ਆਉਂਦੇ ਜਾਂਦੇ ਰਹਿੰਦੇ ਸੀ। ਉਹਨਾਂ ਦੇ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੇ ਨਾਂ ਦੋ ਪਹਿਲੀਆਂ ਪੌੜੀਆਂ ਚ ਆਉਂਦੇ ਆ, 13ਵੀਂ ਤੇ 14ਵੀਂ। ਉੱਥੇ ਕਿਤੇ ਬਾਲੇ ਦਾ ਤੇ ਪੈੜੇ ਮੋਖੇ ਦਾ ਨਾਂ ਨਹੀਂ ਆਉਂਦਾ। ਹੁਣ ਬਾਲੇ ਦਾ ਤੇ ਪੈੜੇ ਮੋਖੇ ਦਾ ਨਾਂ ਜਾ ਕੇ ਪੰਜਵੇਂ ਪਾਤਸ਼ਾਹੀ ਦੇ ਸਿੱਖਾਂ ਚ ਆਉਂਦਾ ਹੈ। ਨਾਂ ਉੱਥੋਂ ਲੈ ਲਿਆ ਗਿਆ ਲਿਖਾਈ ਇਹ, ਕਿਉਂਕਿ ਨਰੰਜਣੀਏ ਹੰਦਾਲੀਏ ਜਿਹੜੇ ਹੈ ਗੁਰੂ ਕੇ ਆਪਣੇ ਕਿਹਨੂੰ ਕਹਿੰਦੇ ਆਪਣਾ ਹੁਣ ਸ਼ਹਿਰ ਦਾ ਨਾਮ ਮੈਨੂੰ ਐਟ ਏ ਟਾਈਮ ਆਉਂਦਾ ਨਹੀਂ, ਉਦੋਂ ਇਹ ਪਿੰਡ ਜਿਹਾ ਹੀ ਹੁੰਦਾ ਸੀ, ਕੋਈ ਵੱਡਾ ਸ਼ਹਿਰ ਨਹੀਂ ਸੀ। ਹੰਦਾਲੀਆ ਜਿਹੜਾ ਹੈਗਾ ਉਹਨੂੰ ਦਿਖਾਉਣਾ ਉਹਦੇ ਬੱਚਿਆਂ ਨੇ, ਉਹਦੇ ਬੱਚਿਆਂ ਦੋ ਹੈਗੇ ਜੀ, ਇੱਕ ਹੈ ਬਿਧੀ ਚੰਦ ਤੇ ਇੱਕ ਬਾਲ ਚੰਦ। ਬਾਲ ਚੰਦ ਦੀ ਡੈਥ ਪਹਿਲਾਂ ਹੁੰਦੀ ਹੈ ਤੇ ਬਿਧੀ ਚੰਦ ਹਜੇ ਜਿਉਂਦਾ ਹੈ, ਤੇ ਬਿਧੀ ਚੰਦ ਨੇ ਇੱਕ ਰੰਗੜੀ ਲਿਆ ਕੇ ਵਸਾ ਲਈ ਰੜੇ ਬਾਜ਼ਾਰ ਲਾਹੌਰ ਦੇ ਵਿੱਚੋਂ। ਹੁਣ ਪਿੰਡਾਂ ਦੇ ਵਿੱਚ ਇਹ ਗੱਲਾਂ ਜਿਹੜੀਆਂ ਹੈਗੀਆਂ ਇਹ ਚੰਗੀਆਂ ਨਹੀਂ ਲੱਗਦੀਆਂ, ਪਰ ਉਸ ਬੰਦੇ ਨੇ ਇਹ ਦਿਖਾਉਣ ਵਾਸਤੇ ਕਿ ਸਾਡੇ ਗੁਰੂ ਘਰ ਦੀ ਪਰੰਪਰਾ ਹੈ। ਜਿਵੇਂ ਸਿੱਖ ਆਪਣੇ ਹਿੰਦੂ ਧਰਮ ਵਿੱਚ ਵੀ ਜਦੋਂ ਮੈਂ ਵੇਖਦਾ ਵੀ ਕ੍ਰਿਸ਼ਨ ਕੌਣ ਸੀ, ਤਾਂ ਕ੍ਰਿਸ਼ਨ ਜਦੋਂ ਕੰਸ ਦੇ ਆਪਣੇ ਰਾਜੇ ਦੇ ਵਾਲ ਪੁੱਟਦਾ ਤਾਂ ਮੈਂ ਸਮਝਦਾ ਵੀ ਉਹਦਾ ਇਹ ਕਰੈਕਟਰ ਸੀ। ਪਰ ਪੰਡਤ ਨੇ ਕਿਉਂਕਿ ਆਪ ਲੋਕਾਂ ਦੀਆਂ ਜਨਾਨੀਆਂ ਵਸਾਉਣੀਆਂ, ਉਹ ਕਰਮ ਕਰਨੇ, ਇਸ ਕਰਕੇ ਉਹਨੇ ਕ੍ਰਿਸ਼ਨ ਦੀਆਂ ਵੀ 365 ਸਹੇਲੀਆਂ ਤੇ ਪਤਾ ਨਹੀਂ ਕਿੰਨੀਆਂ ਹੋਰ ਰਾਣੀਆਂ ਬਣਾਤੀਆਂ। ਆਪਾਂ ਉੱਧਰ ਨਾ ਜਾਈਏ, ਇੱਧਰ ਮੁੜ ਕੇ ਆਈਏ।
ਜੀ।
ਬਾਲੇ ਨੇ ਰੰਗੜੀ ਲਿਆ ਕੇ ਵਸਾ ਲਈ ਆਪਣੇ ਲਾਹੌਰ ਰੜੇ ਬਾਜ਼ਾਰ ਤੋਂ, ਤਾਂ ਫਿਰ ਉਹਨਾਂ ਨੇ ਇਹ ਸਾਖੀ ਲਿਖਾ ਕੇ ਹੰਦਾਲੀਏ ਨੂੰ ਵੱਡਾ ਦਿਖਾਉਣਾ ਜਿਹੜਾ ਉਹਨਾਂ ਦਾ ਆਪਦਾ ਬਾਪ ਹੈ, ਗੁਰੂ ਨਾਨਕ ਪਾਤਸ਼ਾਹ ਨੂੰ ਛੋਟਾ ਦਿਖਾਉਣਾ ਹੈ, ਤੇ ਉਹਦਾ ਜਿਹੜਾ ਭਾਈ ਬਾਲਾ ਜਿਹੜਾ ਡੈਥ ਹੋਈ ਹੈ ਉਸੇ ਨੂੰ ਭਾਈ ਬਾਲਾ ਬਣਾ ਕੇ ਤੇ ਪੰਜਵੇਂ ਪਾਤਸ਼ਾਹ ਦੇ ਸਿੱਖਾਂ 'ਚ ਪੈੜੇ ਮੋਖੇ ਦਾ ਨਾਂ ਆਉਂਦਾ ਹੈ ਜਿਹੜਾ ਲਖਾਰੀ ਹੈ, ਉਹਦਾ ਨਾਮ ਵਰਤਿਆ ਹੈ। ਅਸਲ ਵਿੱਚ ਇਹ ਲਿਖਣ ਵਾਲਾ ਭਾਈ ਬਾਲੇ ਵਾਲੀ ਸਾਖੀ ਨੂੰ ਲਿਖਣ ਵਾਲਾ ਗੋਰਖਦਾਸ, ਨਿਗਰਾਨੀ ਉੱਥੇ ਹੈਗੀ ਹੈ ਲਾਲਾ ਪੰਨੂ ਦੀ, ਤੇ ਪੈਸੇ ਦੇਣ ਵਾਲੀ ਹੈ ਸਰਕਾਰ ਤੇ ਬਿਧੀ ਚੰਦ।
ਇਹਦਾ ਮਤਲਬ ਇਹ ਹੋਇਆ ਆਪਣਾ ਵੀਰ ਗੁਰਚਰਨ ਸਿੰਘ ਜੀ ਕਿ ਬਾਲਾ ਨਾਂ ਦੀ ਬਲਾ ਇਹਦਾ ਮਤਲਬ ਸਿੱਖ ਪੰਥ ਦੇ ਵਿੱਚ ਹੋਈ ਨਹੀਂ ਕਦੇ?
ਤੁਹਾਨੂੰ ਹਾਂਜੀ ਬਿਲਕੁਲ ਨਹੀਂ ਜੀ, ਪੰਜਵੇਂ ਪਾਤਸ਼ਾਹ ਤੱਕ ਕਿਧਰੇ ਨਹੀਂ ਹੈਗੀ ਬਾਲੇ ਨਾਂ ਦੀ ਕੋਈ ਚੀਜ਼,
ਨਹੀਂ। ਭਾਈ ਗੁਰਦਾਸ ਦਾ ਤੁਸੀਂ ਜ਼ਿਕਰ ਕੀਤਾ ਹੈ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਉੱਥੇ ਮਰਦਾਨੇ ਦਾ ਜ਼ਿਕਰ ਕੀਤਾ, ਬਾਲਾ ਤਾਂ ਦੀਦਾ ਹੀ ਨਹੀਂ ਕਿਸੇ ਪਾਸੇ।
ਬਿਲਕੁਲ ਨਹੀਂ ਹੈ ਨਹੀਂ ਜੀ, ਬਿਲਕੁਲ ਠੀਕ ਤੁਸੀਂ ਕਿਹਾ, ਬਿਲਕੁਲ ਠੀਕ ਹੈ।
ਓਕੇ
ਸੋ ਇਸ ਕਿਤਾਬ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਸ ਕਿਤਾਬ ਦੇ ਵਿੱਚੋਂ ਸਾਨੂੰ ਬਹੁਤ ਸਾਰੇ ਹੋਰ ਵੀ ਸੰਕੇਤ ਮਿਲਦੇ ਆ ਕਿ ਬਾਬੇ ਨਾਨਕ ਦੇ ਨਾਲ ਜਿਹੜਾ ਸੀਹਾਂ ਉੱਪਲ ਹੈ, ਤੇ ਜਦੋਂ ਅਸੀਂ ਬਾਬੇ ਨਾਨਕ ਦੇ ਸਿੱਖਾਂ ਦੀ ਵਾਰ 11ਵੀਂ ਵਾਰ ਦੀ 13ਵੀਂ ਪੌੜੀ ਤੇ 14ਵੀਂ ਪੌੜੀ ਪੜ੍ਹਦੇ ਆ ਨਾ ਜੀ, ਸਭ ਤੋਂ ਪਹਿਲਾਂ ਬਾਬੇ ਬੁੱਢੇ ਤੋਂ ਵੀ ਪਹਿਲਾਂ ਸਾਖੀਕਾਰ ਜਿਹੜਾ ਸੀਹਾਂ ਉੱਪਲ ਹੈ ਤੇ ਗੱਜਣ ਉੱਪਲ, ਦੋ ਭਰਾਵਾਂ ਦੇ ਨਾਂ ਆਉਂਦੇ, ਜਿਨ੍ਹਾਂ ਕੋਲ ਭਾਈ ਗੁਰਦਾਸ ਦੀਆਂ ਵਾਰਾਂ ਘਰੇ ਪਈਆਂ ਹੋਣ, ਫਰੋਲ ਕੇ ਦੇਖ ਲੈਣ। ਮੈਂ ਆਪਣੇ ਕੋਲੋਂ ਗੱਲ ਕੋਈ ਨਹੀਂ ਕਹਿੰਦਾ ਹੁੰਦਾ, ਇਹ ਭਾਈ ਗੁਰਦਾਸ ਦੀਆਂ ਵਾਰਾਂ ਸਾਰੀ ਭਰਦੀਆਂ ਕਿ ਸਾਖੀਕਾਰ ਜਿਹੜਾ ਬਾਲਾ ਨਹੀਂ ਹੈ ਨਾਲ, ਸੀਹਾਂ ਉੱਪਲ ਨਾਲ ਹੈ। ਸੋ ਇਹ ਕਾਫੀ ਲੰਬੀ ਚੌੜੀ ਗੱਲ ਚੱਲਦੀ, ਆਪਾਂ ਆਪਣੇ ਕੋਲ ਮਿੰਟ ਥੋੜੇ ਹੀ ਆ, ਆਪਾਂ 20-25 ਮਿੰਟਾਂ ਦੇ ਵਿੱਚ ਗੱਲ ਕਰਨੀ ਪੂਰੀ।
ਜੀ।
ਜਨਮ ਸਾਖੀ ਪਰੰਪਰਾ ਡਾਕਟਰ ਕਿਰਪਾਲ ਸਿੰਘ ਦੀ, ਇਹਦੇ ਵਿੱਚ ਚਾਰੋਂ ਜਨਮ ਸਾਖੀਆਂ ਨੂੰ ਇਤਿਹਾਸਕ ਪੱਖ ਤੋਂ ਲਿਆ ਗਿਆ ਹੈ ਤੇ ਇਸ ਜਨਮ ਸਾਖੀ ਦੇ ਵਿੱਚ ਭਾਈ ਬਾਲੇ ਦੇ ਵਿੱਚ ਭਾਈ ਜਿਹੜੀ ਬਾਲੇ ਵਾਲੀ ਜਨਮ ਸਾਖੀ ਆ ਉਹਦੇ ਵਿੱਚ ਤਾਂ ਬਾਲੇ ਦਾ ਸਾਥੀ ਬਣਾਇਆ, ਬਾਬੇ ਨਾਨਕ ਦਾ ਸਾਥੀ ਬਾਲੇ ਨੂੰ ਬਣਾਇਆ ਗਿਆ, ਪਰ ਦੂਜੀਆਂ ਜਿਹੜੀਆਂ ਜਨਮ ਸਾਖੀਆਂ ਉਹਨਾਂ ਵਿੱਚ ਭਾਈ ਬਾਲੇ ਦਾ ਕਿਧਰੇ ਵੀ ਜ਼ਿਕਰ ਨਹੀਂ ਹੈ। ਔਰ ਪੁਰਾਣੀਆਂ ਜਿਹੜੀਆਂ ਹੋਰ ਲਿਖਤਾਂ ਹੈਗੀਆਂ, ਤੁਸੀਂ ਮਤਲਬ ਗੁਰੂ ਨਾਨਕ ਸਾਹਿਬ ਦੇ ਚਲਾਣਾ ਕਰਨ ਤੋਂ 100-150 ਸਾਲ ਤੋਂ ਪਹਿਲਾਂ ਦੀਆਂ ਲਿਖਤਾਂ ਜਿਹੜੀਆਂ ਹੈਗੀਆਂ ਉਹਨਾਂ 'ਚ ਕਿਧਰੇ ਵੀ ਭਾਈ ਬਾਲੇ ਦਾ ਗੁਰੂ ਨਾਨਕ ਦਾ ਸਾਥੀ ਹੋਣ ਦਾ ਜ਼ਿਕਰ ਨਹੀਂ ਮਿਲਦਾ। ਤੇ ਗੱਲ ਅਖੀਰ ਤੇ ਆਪਾਂ ਗੱਲ ਕਰਦੇ ਮਹਾਨ ਕੋਸ਼। ਮਹਾਨ ਕੋਸ਼ ਵੀ ਜਿਹੜਾ ਹੈਗਾ ਇਹ ਵੀ ਬਾਬੇ ਨਾਨਕ ਦਾ ਸਾਥੀ ਬਾਲੇ ਨੂੰ ਨਹੀਂ ਕਹਿੰਦਾ। ਜਦੋਂ ਭਾਈ ਗੁਰਦਾਸ ਦੀਆਂ ਵਾਰਾਂ ਅਸੀਂ ਪੜ੍ਹਦੇ ਹਾਂ, ਜਿਹੜੀ ਪੰਕਤੀਆਂ ਤੁਸੀਂ ਕੋਟ ਕੀਤੀਆਂ, ਉੱਥੋਂ ਗੱਲ ਬਿਲਕੁਲ ਸਾਫ਼ ਹੋ ਜਾਂਦੀ ਹੈ ਕਿ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਜੇ ਬਾਲਾ ਵੀ ਉੱਥੇ ਨਾਲ ਬੈਠਾ ਹੁੰਦਾ, ਪਹਿਲੀ ਗੱਲ ਤਾਂ ਜੀ ਜਿਹੜੇ ਕ੍ਰਾਂਤੀਕਾਰੀ ਲੋਕ ਹੁੰਦੇ ਆ ਨਾ, ਇਹ ਆਪਣੇ ਆਪ ਨੂੰ ਚੌਰ ਵਗੈਰਾ ਨਹੀਂ ਕਰਵਾਉਂਦੇ।
ਜਿਹੜਾ ਚੌਰ ਕਰਦਾ ਹੈਗਾ, ਇਹ ਹੀ ਗਲਤ ਹੈ। ਦੂਜਾ, ਜਿਹੜੀਆਂ ਫੋਟੋਆਂ ਬਣਾਈਆਂ ਗਈਆਂ ਬਾਲੇ ਵਾਲੀ ਸਾਖੀ ਦੇ ਵਿੱਚ, ਉੱਥੇ ਬਾਲਾ ਕਹਿੰਦਾ ਤਾਂ ਹੈ ਜੀ ਮੈਂ ਗੁਰੂ ਨਾਨਕ ਪਾਤਸ਼ਾਹ ਨਾਲੋਂ 4 ਸਾਲ ਵੱਡਾ, ਪਰ ਕਿਉਂਕਿ ਉਹਨਾਂ ਨੇ ਪੈਸੇ ਦੇ ਕੇ ਬਣਵਾਈਆਂ ਹੋਈਆਂ ਮੂਰਤਾਂ, ਉਹਦੀ ਬਾਲੇ ਦੀ ਦਾੜ੍ਹੀ ਕਾਲੀ ਹੈ ਤੇ ਬਾਬੇ ਨਾਨਕ ਦੀ ਬਿਲਕੁਲ ਬੱਗੀ ਦਾੜ੍ਹੀ ਵਿਖਾਈ ਗਈ ਹੈ।
ਹਾਂ,
ਜਿਹੜਾ ਪੈਸੇ ਦੇਣ ਵਾਲਾ ਉਹ ਬੁੱਢਾ ਨਹੀਂ ਹੁੰਦਾ ਹੁੰਦਾ, ਉਹ ਦੂਜਿਆਂ ਨੂੰ ਬੁੱਢੇ ਕਰੇਗਾ।
ਨਹੀਂ, ਇੱਥੇ ਸਵਾਲ ਖੜਾ ਹੋ ਗਿਆ ਜੀ। ਇੱਕ ਮਿੰਟ, ਇੱਕ ਮਿੰਟ। ਤੁਸੀਂ ਕਿਹਾ ਕਿ ਇਹੋ ਜਿਹੇ ਦੇ ਉੱਤੇ ਚੌਰ ਨਹੀਂ ਕੀਤਾ ਜਾਂਦਾ।
ਹਾਂਜੀ,
ਚੌਰ ਤਾਂ ਚਵਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਅਸੀਂ ਰੋਜ਼ਾਨਾ ਚੌਰ ਕਰਦੇ ਹਾਂ, ਕਿਉਂ ਨਹੀਂ ਗੁਰੂ ਨਾਨਕ ਸਾਹਿਬ ਤੇ ਚੌਰ ਹੋ ਸਕਦੇ?
ਨਹੀਂ ਨਹੀਂ ਵੀਰ ਜੀ, ਇਹ ਵੀ ਨਾ ਮੈਂ ਹੁਣ ਸਾਰੀਆਂ ਸੰਗਤਾਂ ਦੇ ਸਾਹਮਣੇ ਇਹ ਗੱਲ ਨੂੰ ਕੰਡੈਮ ਨਹੀਂ ਕਰ ਸਕਦਾ, ਪਰ ਇਹ ਵੀ ਕੁਛ ਇੱਕ ਚਾਲ ਹੀ ਹੈ ਇਦਾਂ। ਜਦੋਂ ਮੈਂ ਛੋਟਾ ਹੁੰਦਾ ਸੀ, ਈਵਨ ਦਰਬਾਰ ਸਾਹਿਬ ਮੈਂ 67 68 ਸਾਲ ਰਿਹਾ, ਜਿਵੇਂ ਚੌਰ ਅੱਜ ਕੀਤਾ ਜਾਂਦਾ, ਹਰ ਵਕਤ ਕੋਈ ਨਾ ਕੋਈ ਖੜਾ ਇਦਾਂ ਹੀ ਕਰੀ ਜਾਂਦਾ, ਇਦਾਂ ਨਹੀਂ ਸੀ ਹੁੰਦਾ। ਤੁਸੀਂ ਪੁਰਾਣੇ ਜਿਹੜੇ ਪ੍ਰਿੰਸੀਪਲ ਤੇਜਾ ਸਿੰਘ ਜਿਨ੍ਹਾਂ ਨੇ ਸ਼ਬਦਾਰਥ ਲਿਖਿਆ, ਉਹਨਾਂ ਦੀ ਜੀਵਨੀ ਪੜ੍ਹੋ, ਤੇ ਜੇ ਕਿਸੇ ਦੇ ਕੋਲ ਘਰੇ ਹਰੀ ਰਾਮ ਗੁਪਤਾ ਦੀ ਖਾਲਸੇ ਦੀ ਉਤਪਤੀ ਭਾਗ ਪਹਿਲਾ ਹੋਵੇ, ਖਾਲਸੇ ਦੀ ਉਤਪਤੀ ਭਾਗ ਪਹਿਲਾ, ਹਰੀ ਰਾਮ ਗੁਪਤਾ ਪ੍ਰਿੰਸੀਪਲ ਤੇਜਾ ਸਿੰਘ ਉਹਨਾਂ ਨੂੰ ਕੋਟ ਕਰਦੇ ਆ। ਕੀ ਕੋਟ ਕਰਦੇ ਆ? ਉਹ ਕਹਿੰਦੇ ਆ 18ਵੀਂ ਤੇ 19ਵੀਂ ਸਦੀ ਦੇ ਵਿੱਚ ਜੋ ਪ੍ਰਚਾਰ ਹੋ ਗਿਆ, ਅੱਜ ਸਿੱਖ ਉਹਦੇ ਮੁਤਾਬਕ ਸਿੱਖ ਬਣ ਗਿਆ, ਉਦਾਂ ਦਾ ਸਿੱਖ ਬਣ ਗਿਆ। ਇਹਦੇ ਵਿੱਚ ਸਿੱਖੀ ਦੀ ਭਾਵਨਾ ਦੀ ਕਮੀ ਨਹੀਂ, ਪਰ ਅੱਜ ਸਿੱਖਾਂ ਨੂੰ ਇਹ ਦੱਸਣ ਦੀ ਲੋੜ ਹੈ ਕਿ ਸਿੱਖੀ ਕੀ ਨਹੀਂ, ਜੋ ਬਾਕੀ ਬਚ ਜਾਏਗਾ ਉਹ ਸਿੱਖੀ ਹੋਏਗੀ। ਵੀਰ ਜੀ, ਇਹ ਕ੍ਰਾਂਤੀਕਾਰੀ ਲਹਿਰ ਸੀ। ਗੁਰੂ ਗ੍ਰੰਥ ਸਾਹਿਬ ਜੀ ਪੜ੍ਹਨ ਵਾਲੇ ਆ, ਪੜ੍ਹਨ ਵਾਸਤੇ ਸਾਡੇ ਵਾਸਤੇ ਲਿਖਿਆ ਗਿਆ, ਸਾਨੂੰ ਸਮਝਣ ਦੀ ਲੋੜ ਸੀ ਤੇ ਸਮਝ ਕੇ ਇਸ ਸੰਸਾਰ ਦੇ ਵਿੱਚ ਇਸ ਨੂੰ ਲਾਗੂ ਕਰਨਾ ਸੀ।
ਓਕੇ,
ਅਸੀਂ ਇਹਨੂੰ ਪੂਜਣਾ ਸ਼ੁਰੂ ਕਰ ਦਿੱਤਾ ਜਦੋਂ ਭਾਈ ਪ੍ਰਹਲਾਦ ਦੇ ਦੋਹਰੇ ਨੂੰ ਭਾਈ ਵੀਰ ਸਿੰਘ ਨੇ ਬਦਲ ਕੇ ਨਾ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਬਣਾ ਦਿੱਤਾ।
ਠੀਕ
ਜਦੋਂ ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਅਸਲੀ ਪੁਰਾਣਾ ਜਿਹੜਾ ਦੋਹਰਾ ਹੈਗਾ ਉਹ ਇਸ ਤਰ੍ਹਾਂ ਹੈ, ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਅਸੀਂ ਹੁਣ ਦੇਹ ਬਣਾ ਲਈ ਗੁਰੂ ਗ੍ਰੰਥ ਸਾਹਿਬ ਦੀ, ਤੇ ਇਹਨੂੰ ਫਿਰ ਪੱਖੇ ਵੀ ਚਾਹੀਦੇ ਆ, ਗਰਮੀਆਂ 'ਚ ਗਰਮੀ ਲੱਗਦੀ ਹੈ, ਤੇ ਇਹਨੂੰ ਏਸੀ ਵੀ ਚਾਹੀਦਾ ਸਰਦੀਆਂ 'ਚ, ਗਰਮੀਆਂ 'ਚ ਸਰਦੀ, ਗਰਮੀਆਂ ਦੇ ਵਿੱਚ ਏਸੀ ਚਾਹੀਦਾ, ਸਰਦੀਆਂ ਵਿੱਚ ਗਰਮ ਹੀਟਰ ਵੀ ਚਾਹੀਦੇ ਆ, ਤੇ ਉੱਤੇ ਰਜਾਈਆਂ ਵੀ ਰੱਖਣੀਆਂ।
ਜੀ। ਖੈਰ, ਆਪਾਂ ਮੁੱਦੇ ਤੇ ਆਈਏ
ਤੇ ਫਿਰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਹੁਣ ਵਾਧੇ ਵਾਧੇ ਇੱਕ ਬੰਦੇ, ਜਿਵੇਂ ਇੱਕ ਬੰਦਾ ਇੱਕ ਮੰਜੇ ਤੇ ਸੌਂਦਾ ਤੇ ਇੱਕ ਸੁਖਾਸਨ ਵਾਸਤੇ ਇੱਕ ਪਲੰਗ ਚਾਹੀਦਾ ਗੁਰੂ ਗ੍ਰੰਥ ਸਾਹਿਬ ਨੂੰ। ਤੇ ਨਾਨਕਸਰੀਆਂ ਦੇ ਮੈਂ ਆਪ ਦੇਖ ਕੇ ਆਇਆ ਜੀ, ਆ 5 ਸਾਲ ਪਹਿਲਾਂ ਇੱਕ ਗੁਰਦੁਆਰੇ ਦਿੱਲੀ 'ਚ ਜਦੋਂ ਸੁਖਾਸਨ ਕਰਦੇ ਆ ਤੇ ਔਰਤਾਂ ਤੋਂ ਚਾਰੋਂ ਪਾਸੇ ਗੁਰੂ ਗ੍ਰੰਥ ਸਾਹਿਬ ਦੇ ਸੁਖਾਸਨ ਕਰਨ ਵੇਲੇ ਕੱਪੜਾ ਫੜ ਕੇ ਖੜੇ ਹੁੰਦੇ ਆ, ਜਿਵੇਂ ਬਾਬੇ ਗੁਰੂ ਗ੍ਰੰਥ ਸਾਹਿਬ ਦਾ ਨਗੇਜ ਕਿਸੇ ਨੂੰ ਦਿਸ ਨਾ ਜਾਵੇ। ਅਸੀਂ ਦਿਨੋਂ ਦਿਨ ਗਰਕਦੇ ਜਾ ਰਹੇ ਹਾਂ, ਅਸੀਂ ਸਿੱਖੀ ਵੱਲੀ ਨੂੰ ਮੋੜਾ ਨਹੀਂ ਪਾ ਰਹੇ। ਇਹ ਗੱਲ ਕੁਝ ਹੋਰ ਸੀ, ਇਹ ਕ੍ਰਾਂਤੀਕਾਰੀ ਲਹਿਰ ਸੀ। ਔਰ ਜੇ ਇਹ ਕ੍ਰਾਂਤੀਕਾਰੀ ਨਹੀਂ ਲਹਿਰ ਸੀ ਤਾਂ ਫਿਰ ਸਿੱਖਾਂ ਦੀਆਂ ਲੜਾਈਆਂ ਕਿੱਥੋਂ ਨਿਕਲੀਆਂ?
ਜੀ, ਆਪਾਂ ਵਾਪਸ ਆਈਏ ਜੀ।
ਸੱਜਣ ਨੇ
ਆਓ ਉੱਥੇ ਹੀ ਕਿ ਇਹ ਫਿਰ ਜਿਹੜਾ ਤੁਸੀਂ ਉਸ ਵੇਲੇ ਦੇ ਗਿਆਨੀ ਸੰਤ ਸਿੰਘ ਸੀ, ਉਹਨਾਂ ਦਾ ਜ਼ਿਕਰ ਕੀਤਾ ਹੈ, ਮਹਾਰਾਜਾ ਰਣਜੀਤ ਸਿੰਘ, ਕਿਉਂਕਿ ਦੋਨੇ ਗੱਲਾਂ ਮੇਰੇ ਦਿਮਾਗ ਦੇ ਵਿੱਚ ਆ ਰਹੀਆਂ ਨੇ।
ਜੀ।
ਜਿਹੜਾ ਨਨਕਾਣਾ ਸਾਹਿਬ ਹੈ, ਉੱਥੇ ਤੁਸੀਂ ਕਹਿ ਰਹੇ ਹੋ ਵੀ 1925 ਤੱਕ ਜਿਹੜਾ ਪਹਿਲੀ ਵਿਸਾਖ ਤੱਕ ਮਨਾਇਆ ਜਾਂਦਾ ਸੀ, ਤੇ ਇੱਧਰਲੇ ਪਾਸੇ ਪੰਜਾਬ ਦੇ ਵਿੱਚ, ਇੱਧਰਲਾ ਪੰਜਾਬ ਤਾਂ ਇੱਕੋ ਹੀ ਸੀ ਕਿਸੇ ਵੇਲੇ, ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਿਹੜਾ ਇਹ ਗਿਆਨੀ ਸੰਤ ਸਿੰਘ ਉਹਨਾਂ ਦਾ ਭੱਠਾ ਬੈਠਾ, ਜਿਨ੍ਹਾਂ ਨੇ ਆ ਕੇ ਸਾਰਾ ਕੁਝ ਕੀਤਾ ਕਿ ਰਾਮ ਤੀਰਥ ਦੇ ਮੇਲੇ ਤੋਂ ਹਟਾ ਕੇ ਲੋਕਾਂ ਨੂੰ ਵਿਸਾਖੀ ਵਾਲੇ ਪਾਸੇ ਤੋਂ ਇੱਧਰ ਕਰੀ ਆਪਾਂ।
ਗੱਲ ਸਰਦਾਰ kuldeep singh ਜੀ, 4 ਦਿਨ ਪਹਿਲਾਂ ਆਪਾਂ ਪਿਛਲੇ ਐਤਵਾਰ ਡਿਸਕਸ ਕਰ ਰਹੇ ਸੀ ਇਹੀ ਮਸਲਾ ਆਪਣੇ ਵੈਬੀਨਾਰ ਤੇ ਡਾਕਟਰ ਜਗਜੀਤ ਸਿੰਘ ਉਹਨਾਂ ਦੇ ਨਾਲ।
ਕਿਹੜੇ ਸੰਨ 'ਚ?
ਉਹ ਵੀ ਕਹਿੰਦੇ ਆ ਵੀ ਗੁਰਦੁਆਰੇ ਵਾਲੇ ਕਹਿੰਦੇ ਜੀ ਸਾਡੀ ਗੋਲਕ ਘਟਦੀ ਹੈ। ਮਸਲਾ ਗੋਲਕ ਦਾ ਹੀ ਰਿਹਾ। ਪਿਛਲੇ 200 250 ਸਾਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਚਾਰਧਾਰਾ ਸੀ ਉਹਨੂੰ ਅਲੋਪ ਕਰਕੇ ਫਿਰ ਤੋਂ ਜਿਸ ਵਿਚਾਰਧਾਰਾ ਨੂੰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਕੱਟਦੀ ਹੈ ਉਹਨੂੰ ਲਾਗੂ ਕਰ ਦਿੱਤਾ ਗਿਆ। ਅਸੀਂ ਪੈਸੇ ਵੱਲੀ ਨੂੰ ਸੋਚ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਚਾਰਧਾਰਾ ਉਹਦੇ ਵੱਲੀ ਨੂੰ ਸੋਚਿਆ ਵੀ ਨਹੀਂ ਤੇ ਨਾ ਹੀ ਸੋਚਣਾ। ਇੱਕ ਮੈਨੂੰ ਹੋਰ ਗੱਲ ਯਾਦ ਆਈ, ਜਿਹੜੀ ਮੈਨੂਅਲ ਸਕ੍ਰਿਪਟ ਹੁੰਦੀ ਹੈ M34040, ਜਿਹੜੀ ਬਾਲੇ ਵਾਲੀ ਸਾਖੀ ਆਪਣੇ ਲੰਡਨ ਪਈ ਹੈ, ਹੱਥ ਲਿਖਤ ਖਰੜਾ ਪਿਆ ਹੈ, ਉਹਦੇ ਵਿੱਚ ਵੀ ਬਾਲੇ ਦਾ ਕੋਈ ਜ਼ਿਕਰ ਨਹੀਂ ਆਉਂਦਾ। ਸੋ ਇੰਨੀਆਂ ਗੱਲਾਂ ਇਹ ਹੈ ਜੀ ਵੀ ਜੇ ਅਸੀਂ ਵਿਚਾਰਧਾਰਾ ਵੱਲਾਂ ਨੂੰ ਜਾਵਾਂਗੇ ਤਾਂ ਅਸੀਂ ਸਹੀ ਤਰੀਕੇ ਸਹੀ ਦਿਸ਼ਾ ਵੱਲ ਨੂੰ ਮੁੜਾਂਗੇ, ਤੇ ਜੇ ਅਸੀਂ ਵਿਚਾਰਧਾਰਾ ਨੂੰ ਨਹੀਂ ਜਾਣਾ ਨਾ ਤਾਂ ਫਿਰ ਉਹ ਮੈਂ ਕਈ ਵਾਰੀ ਇੱਥੇ ਬਰੈਂਪਟਨ ਦੇ ਵਿੱਚ ਲੋਕਾਂ ਨਾਲ ਗੱਲਬਾਤ, ਅਸੀਂ ਤਾਂ ਜੀ ਸਿੱਖਾਂ ਦੇ ਘਰੇ ਜੰਮੇ ਆ ਤੇ ਸਿੱਖ ਹੈ। ਮੈਂ ਉਹਨਾਂ ਨੂੰ ਦੂਜਾ ਮੋੜਵਾਂ ਸਵਾਲ ਕਰਦਾ, ਗੁਰੂ ਨਾਨਕ ਸਾਹਿਬ ਦੇ ਘਰੇ ਦੋ ਪੁੱਤਰ ਜੰਮੇ ਸੀ, ਕੀ ਉਹ ਸਿੱਖ ਸੀ? ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਉਹਨਾਂ ਨੇ ਮੰਨਿਆ ਹੀ ਨਹੀਂ। ਸਿੱਖ ਉਹ ਹੈ ਜਿਹੜਾ ਗੁਰੂ ਨਾਨਕ ਸਾਹਿਬ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ, ਚਲੋ ਕੰਪਲੀਟ ਕਹੋ ਵੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਆਪਣੇ ਮਨ 'ਚ ਵਸਾ ਕੇ ਇਸ ਸਮਾਜ ਦੇ ਵਿੱਚ ਲਾਗੂ ਕਰਦਾ, ਉਹ ਸਿੱਖ ਹੈ, ਦੂਜਾ ਸਿੱਖ ਹੈ ਹੀ ਨਹੀਂ। ਇਸ ਤੱਕੜੀ ਤੇ ਤੋਲ ਕੇ ਦੇਖੋ ਜੀ ਕਿੰਨੇ ਕੁ ਲੋਕ ਹੈਗੇ ਆ। ਸੰਤ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੇ ਪ੍ਰਭਾਵ ਦੇ ਨਾਲ ਉਹ ਜਿਹੜਾ ਮੇਲਾ ਰਾਮ ਤੀਰਥ ਮੇਲਾ ਅੰਮ੍ਰਿਤਸਰ 'ਚ ਲੱਗਦਾ ਸੀ, ਉਧਰੋਂ ਸੰਗਤਾਂ ਨੂੰ ਹਟਾਉਣ ਵਾਸਤੇ ਉੱਥੇ ਸ਼ੁਰੂ ਕੀਤਾ। ਪਰ ਕਰਮ ਸਿੰਘ ਹਿਸਟੋਰੀਅਨ ਦੀ ਕਿਤਾਬ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਇਹ ਵਾਲੀ, ਇਹਦੇ 122 ਪੰਨੇ ਤੇ ਉਹ ਲਿਖਦਾ ਹੈ ਕਿ 1925 ਪਹਿਲੀ ਵਾਰ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਇਆ ਗਿਆ। ਹੁਣ ਕਰਮ ਸਿੰਘ ਹਿਸਟੋਰੀਅਨ ਚਸ਼ਮਦੀਦ ਗਵਾਹ ਹੈ ਜੀ, ਮੈਂ ਉਹਦੀ ਜਿਹੜੀ ਇਹ ਗਵਾਹੀ ਆ ਉਹਨੂੰ ਕਿੱਦਾਂ ਕੱਟਾਂਗਾ? ਉਹ ਜਿਉਂਦੇ ਆ ਉਦੋਂ, ਉਹ ਜਿਉਂਦੇ ਇਹ ਕਿਤਾਬ ਲਿਖ ਕੇ ਗਏ ਆ ਤੇ ਇਸ ਕਿਤਾਬ ਦੀ ਗਵਾਹੀ ਨੂੰ ਨਹੀਂ ਕੱਟਿਆ ਜਾ ਸਕਦਾ। ਅੱਗੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਦੱਸੋ ਜੀ।
ਹੈ ਕਿ ਮੇਰਾ ਅਜੇ ਵੀ ਦਿਮਾਗ ਦੇ ਵਿੱਚ ਉੱਥੇ ਹੀ ਖੜਾ ਹੈ ਕਿ 1925 ਤੱਕ ਤਾਂ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਵਿਸਾਖ ਮਨਾਉਂਦੇ ਰਹੇ। ਇੱਥੇ ਕਿਉਂਕਿ ਉਸ ਵੇਲੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਲਾਹੌਰ ਦੇ ਵਿੱਚ ਹੀ ਸੀ, ਲਾਹੌਰ ਰਾਜਧਾਨੀ ਸੀ। ਫਿਰ ਦਰਬਾਰ ਸਾਹਿਬ ਕਿਵੇਂ ਇਹਨਾਂ ਨੇ ਪਹਿਲਾਂ ਸ਼ੁਰੂ ਕਰ ਲਿਆ ਗਿਆਨੀ ਸੰਤ ਸਿੰਘ ਨੇ? ਕਿਹੜਾ ਸੰਨ ਕਿਹੜਾ ਸੀ ਉਹ?
ਇਹ ਸੰਨ ਜੀ ਰਣਜੀਤ ਸਿੰਘ ਦੇ ਨਾਲ ਮਿਲ ਕੇ ਸੰਤ ਸਿੰਘ ਨੇ ਕਦੋਂ ਸ਼ੁਰੂ ਕੀਤਾ, ਇਹ ਸੰਨ ਨਹੀਂ ਮਿਲਦਾ।
ਓਕੇ,
ਮੈਨੂੰ ਤਾਂ ਜੀ 4-5 ਕਿਤਾਬਾਂ ਦੇ ਰੈਫਰੈਂਸ ਮੈਂ ਤੁਹਾਨੂੰ ਦਿੱਤੇ ਆ, ਨਹੀਂ ਮੈਨੂੰ ਮਿਲਿਆ ਕਿਧਰੋਂ ਵੀ। ਤੇ ਜੇ ਕੋਈ ਸਬੂਤ ਨਾ ਮਿਲੇ ਤਾਂ ਮੈਂ ਉਹ ਗੱਲ ਨਹੀਂ ਕਰਦਾ। ਜਿੰਨੀ ਲਿਖੀ ਪੁਰਾਣੀਆਂ ਕਿਤਾਬਾਂ ਦੇ ਵਿੱਚ ਗੱਲ ਸੀ ਉਹ ਮੈਂ ਤੁਹਾਡੇ ਸਾਹਮਣੇ ਰੱਖਦੀ ਵੀ ਸੰਤ ਸਿੰਘ ਮਸਕੀਨ ਨੇ ਰਾਮ ਤੀਰਥ ਮੇਲੇ ਤੇ ਇਹ ਰਣਜੀਤ ਸਿੰਘ ਦੇ ਰਾਜ, ਰਣਜੀਤ ਸਿੰਘ ਦਾ ਰਾਜ ਤੁਸੀਂ ਵੇਖ ਲਓ ਵੀ ਆਪਣਾ 1839 ਦੇ ਵਿੱਚ ਰਣਜੀਤ ਸਿੰਘ ਜਾਂਦੇ ਆ, ਇਹ ਉਦੋਂ ਪਹਿਲਾਂ ਲਾਗੂ ਕੀਤਾ ਹੋਏਗਾ ਉਹਨਾਂ ਨੇ ਇਹ ਮਸਲਾ।
ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਾਰੀ ਕਲੈਰਿਟੀ ਅਖੀਰ ਦੇ ਵਿੱਚ, ਕਿਉਂਕਿ ਇੱਥੇ ਸਾਡੇ ਇੱਕ ਵੱਡਾ ਸੈਮੀਨਾਰ ਵੀ ਕਰਵਾਇਆ ਜਾ ਰਿਹਾ, ਪਲੱਸ ਤੁਹਾਨੂੰ ਦੱਸਿਆ ਸਿੰਘ ਸਭਾ ਤੇ ਕਈ ਹੋਰ ਗੁਰਦੁਆਰੇ ਵੀ ਬਕਾਇਦਾ ਮਨਾ ਰਹੇ ਨੇ। ਉਹਨਾਂ ਗੁਰਦੁਆਰਾ ਸਾਹਿਬਾਨ ਨੂੰ, ਕਿਉਂਕਿ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤਾਂ ਪੰਡਤ ਦੇਵੀ ਦਿਆਲ ਨੂੰ ਪੁੱਛਣ ਜਾਂਦੇ ਆ ਕਿ ਦੱਸਿਓ ਮੇਰੇ ਬਾਪੂ ਦਾ ਜਨਮ ਦਿਨ ਕਦੋਂ ਹੈ। ਇਹਨਾਂ ਚੋਂ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਮੈਂਬਰ, ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਜਾਂ ਤਖਤਾਂ ਦੇ ਜਥੇਦਾਰ ਕਦੇ ਪੰਡਤ ਕੋਲ ਜਾ ਕੇ ਨਹੀਂ ਪੁੱਛਦੇ ਕਿ ਮੇਰਾ ਜਨਮ ਦਿਨ ਕਦੋਂ ਹੈ, ਪਰ ਬਾਪੂ ਦਾ ਜਨਮ ਦਿਨ ਹੈ ਜਿਹੜਾ ਉਹ ਜ਼ਰੂਰ ਪੁੱਛਣ ਜਾਂਦੇ ਆ। ਇਹਦੇ ਬਾਰੇ ਦੁਨੀਆ ਭਰ ਨੂੰ 1 ਮਿੰਟ ਪੂਰਾ ਕੀ ਸੁਨੇਹਾ, ਕੀ ਕਰਨ ਫਿਰ, ਕਿਹਦੀ ਸੁਣਨ, ਅਕਾਲ ਤਖਤ ਦੀ ਸੁਣਨ ਜਾਂ ਗੁਰਚਰਨ ਸਿੰਘ ਜਿਉਣ ਵਾਲੇ, ਜਾਂ ਜਿਹੜਾ ਤੁਸੀਂ ਲੱਖਾਂ ਡਾਲਰ ਖਰਚ ਕਰਕੇ ਕੱਤਕ ਕੇ ਵਿਸਾਖ ਦਾ ਵੰਡੀ ਹੈ ਜਿਹੜੀ ਐਤਕੀ ਵੀ ਦੋਨੇ ਨਗਰ ਕੀਰਤਨਾਂ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਮੁਫਤ ਵੰਡੀ ਜਾਣੀ ਹੈ, ਇਹਦੇ ਬਾਰੇ ਸੁਨੇਹਾ ਜਾਂਦੇ ਜਾਂਦੇ ਕੁਇਕ।
ਵੀਰ ਜੀ ਗੱਲ ਇਹ ਹੈ ਕਿ ਚਾਹੇ ਅਸੀਂ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਵਿਸਾਖ 'ਚ ਮਨਾਈਏ, ਚਾਹੇ ਮਨਾਈਏ ਕੱਤੇ 'ਚ, ਮਨਾਉਣ ਨਾਲ ਕੋਈ ਫਰਕ ਨਹੀਂ ਪੈਂਦਾ ਜੇ ਅਸੀਂ ਸਿੱਖ ਹੀ ਨਹੀਂ ਬਣਨਾ ਤਾਂ। ਤੇ ਜਿਹੜੇ ਸਿੱਖ ਹੈਗੇ ਆ, ਮੈਂ ਤੁਹਾਨੂੰ ਇਹ ਦੱਸ ਚੁੱਕਿਆ ਵੀ ਸਿੱਖ ਉਹ ਬਣ ਚੁੱਕਿਆ ਹੈ ਜਿਹੜਾ 18ਵੀਂ ਤੇ 19ਵੀਂ ਸਦੀ ਦੇ ਵਿੱਚ ਪ੍ਰਚਾਰ ਕੀਤਾ ਗਿਆ। ਪ੍ਰਚਾਰ ਕਰਦੇ ਚੱਲੋ, ਪ੍ਰਚਾਰ ਕਰਦੇ ਚੱਲੋ, ਇਹਦੇ ਨਾਲ ਦੁਨੀਆ 'ਚ ਸੁਧਾਰ ਆਏਗਾ। ਗੱਲ ਸੁਧਾਰ ਆਉਣ ਦੀ ਹੈ ਜੀ, ਜਿਹੜਾ ਦਿਨ ਮਰਜ਼ੀ ਮਨਾ ਲਓ। ਅਸੀਂ ਜੇ ਆਪਾਂ ਸਿੱਖ ਹਿਸਟਰੀ ਚੁੱਕ ਕੇ ਵੇਖੀਏ ਤਾਂ ਹਰ ਰੋਜ਼ ਕਿਸੇ ਨਾ ਕਿਸੇ ਸੂਰਬੀਰ ਦਾ ਜਨਮ ਦਿਨ, ਮਰਨ ਦਿਨ ਆਉਂਦਾ ਹੈ। ਕੀ ਫਰਕ ਪਿਆ ਜੀ? ਸਿੱਖ ਤਾਂ ਸਿੱਖ ਹੈ ਹੀ ਨਹੀਂ। ਸੋ ਇਸ ਕਰਕੇ ਮੋੜਾ ਖਾਣ ਦੀ ਲੋੜ ਹੈ ਜੀ।
ਓਕੇ
ਜੇ ਅਸੀਂ ਹਿਸਟਰੀ ਨੂੰ ਭੁੱਲ ਜਾਵਾਂਗੇ, ਉਹ ਕਹਿੰਦੇ ਕੌਮ, ਉਹ ਕੌਮ ਜਿਹੜੀ ਆਪਣੇ ਇਤਿਹਾਸ ਨੂੰ ਭੁੱਲ ਜਾਂਦੀ, ਉਹ ਅੱਜ ਵੀ ਡੁੱਬੀ ਤੇ ਕੱਲ ਵੀ ਡੁੱਬੀ।
ਜੀ ਜੀ
ਉਹ ਡੁੱਬੀ ਹੁੰਦੀ ਆ, ਉਹ ਪਾਰ ਨਹੀਂ ਲੰਘਦੀ। ਸੋ ਮੇਰੀ ਤਾਂ ਬੇਨਤੀ ਇਹ ਹੈ ਜੀ, ਜੇ ਅਸੀਂ ਦਿਨ ਮਨਾਉਣੇ ਆ ਤਾਂ ਉਸ ਦਿਨ ਤੇ ਅਸੀਂ ਦੇਖੋ ਭਾਏ ਭਗਤ ਗੁਰਪੁਰਬ ਕਰਨ ਦੇ, ਗੁਰਪੁਰਬ ਮਨਾਉਣਾ ਸਾਡੇ ਵਿੱਚ ਇਹ ਅੰਗਰੇਜ਼ਾਂ ਦੇ ਆਉਣ ਨਾਲ ਸ਼ੁਰੂ ਹੋਇਆ ਜੀ।
ਸਿੱਖ ਬਣ ਜੀ ਜੀ
ਅਸੀਂ ਗੁਰਪੁਰਬ ਕਰਨ ਦੇ ਲਿਖਿਆ ਹੋਇਆ ਭਾਈ ਗੁਰਦਾਸ ਨੇ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਤੇ, ਕਰਨਾ ਮਤਲਬ ਫਿਜ਼ੀਕਲੀ ਕੁਝ ਕਰਨਾ, ਉਹਨਾਂ ਦੇ ਉਪਦੇਸ਼ ਨੂੰ ਲੈ ਕੇ ਸਮਾਜ ਵਾਸਤੇ ਕੁਝ ਕਰਨਾ ਗੁਰਪੁਰਬ ਮਨਾਉਣਾ ਹੁੰਦਾ। ਪਰ ਅਸੀਂ ਤਾਂ ਗੁਰਪੁਰਬ ਮਨਾਉਣੇ ਆ ਜੀ, ਉੱਥੇ ਜਾ ਕੇ ਡੁਬਕੀ ਲਾਉਣੇ ਆ ਸਰੋਵਰ 'ਚ, ਜੇ ਨਹੀਂ ਸਾਰੇ ਵੀ ਲਾਉਂਦੇ ਤਾਂ ਪ੍ਰਸ਼ਾਦ ਲੈ ਕੇ ਮੱਥਾ ਟੇਕ ਕੇ $2-4 ਗੁਰਦੁਆਰੇ 'ਚ ਆਪਾਂ ਵਾਪਸ ਆ ਜਾਂਦੇ ਹਾਂ।
ਜੀ। ਬਹੁਤ ਬਹੁਤ ਧੰਨਵਾਦ ਜੀ।
ਤੇ ਜੇ ਦਾਲ ਲੱਗੇ ਤਾਂ ਲਿਫਾਫੇ ਆਪਣੇ ਉੱਥੋਂ ਫਲਾਂ ਦੇ, ਫਰੂਟ ਦੇ, ਰੋਟੀਆਂ ਦੇ ਭਰ ਕੇ ਘਰ ਨੂੰ ਵੀ ਲੈ ਆਉਣੇ।
ਜੀ ਜੀ,
ਆਹ ਸਾਡਾ ਦਿਨ ਮਨਾਉਣਾ ਹੈ। ਮੈਨੂੰ ਤਾਂ ਇਹ ਲੱਗਦਾ ਨਹੀਂ ਵੀ ਅਸੀਂ ਦਿਨ ਮਨਾਉਣੇ ਆ। ਦਿਨ ਜਿਹੜਾ।
ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਸੱਚ ਦੀ ਗੱਲਬਾਤ ਕਰਦੇ ਰਹੋ। ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰਦਾਰ ਗੁਰਚਰਨ ਸਿੰਘ ਜਿਉਣ ਵਾਲਾ, ਪਤਾ ਨਹੀਂ ਕਿੰਨੇ ਹਜ਼ਾਰ ਕਿਤਾਬਾਂ ਕੱਤਕ ਕੇ ਵਿਸਾਖ ਇਹਨਾਂ ਨੇ ਆਪਣੇ ਵੱਲੋਂ ਛਪਵਾ ਕੇ ਫ੍ਰੀ ਵੰਡੀਆਂ ਨੇ। ਕੈਨੇਡੀਅਨ ਸਿੱਖ ਸਟੱਡੀ ਦੇ ਟੀਚਿੰਗ ਸੁਸਾਇਟੀ 13 ਅਪ੍ਰੈਲ ਯਾਨੀ ਕਿ ਨਗਰ ਕੀਰਤਨ ਤੋਂ ਅਗਲੇ ਦਿਨ ਗ੍ਰੈਂਡ ਤਾਜ ਬੈਂਕੁਏਟ ਹਾਲ ਦੇ ਵਿੱਚ ਇਹ ਸੈਮੀਨਾਰ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬਕਾਇਦਾ ਭਾਈ ਅਤਿੰਦਰਪਾਲ ਸਿੰਘ ਜਿਹੜੇ ਸਾਬਕਾ ਮੈਂਬਰ ਪਾਰਲੀਮੈਂਟ ਨੇ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਤੇ ਇੱਥੇ ਤੁਸੀਂ ਹਰ ਹਾਲਾਤ ਦੇ ਵਿੱਚ ਬੱਚਿਆਂ ਸਮੇਤ ਪਹੁੰਚਣਾ। ਨਾਲ ਦੀ ਨਾਲ ਮੈਂ ਦੱਸ ਦਿਆਂ ਕਿ ਦੋਨੋਂ ਨਗਰ ਕੀਰਤਨ ਆ ਰਹੇ ਨੇ। ਪਹਿਲਾ ਨਗਰ ਕੀਰਤਨ ਹੈ ਜਿਹੜਾ 12 ਅਪ੍ਰੈਲ ਦਾ, ਦੂਜਾ ਨਗਰ ਕੀਰਤਨ 19 ਅਪ੍ਰੈਲ ਦਾ। ਆਪਣੇ ਵਪਾਰ ਦੇ ਵਿੱਚ ਵਾਧਾ ਕਰਨਾ ਹੈ, ਐਡਵਰਟਾਈਜ਼ਮੈਂਟ ਕਰਨੀ ਹੈ, ਸਾਡੀ ਟੀਮ ਦੇ ਐਕਸਪਰਟ ਨੇ ਥੱਲੇ ਨੰਬਰ ਦਿੱਤੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਦਵਿੰਦਰ ਬੈਨੀਪਾਲ ਜੀ ਪ੍ਰਾਈਮ ਟਾਈਮ 6 ਵਜੇ ਲੈ ਕੇ ਹਾਜ਼ਰ ਹੋਣਗੇ। 9 ਵਜੇ ਦਿਲਾਂ ਦੀ ਸਾਂਝ ਨੂੰ ਫਿਰ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇ ਵਿੱਚ ਕਮੈਂਟਸ ਦੇ ਲਈ, ਸ਼ੇਅਰ ਦੇ ਲਈ ਤੇ ਲਾਈਕ ਲਈ ਤਹਿ ਦਿਲੋਂ ਧੰਨਵਾਦ।